ਉਹ ਲੈ ਭਰਾਵੋ, ਗਾਣਾ ਆਇਆ ਗੁਲਾਬ ਸਿੱਧੂ ਦਾ, ਮੇਰੀ ਵੀਡੀਓ ਗੁਲਾਬ ਸਿੱਧੂ ਤੱਕ ਲਾਜ਼ਮੀ ਪਹੁੰਚਾ ਦਿਓ। ਹਾਂ ਚੰਗਾ, ਕਰ ਦਿਓ ਸ਼ੇਅਰ ਬਾਈ ਬਣ ਕੇ ਵੀਡੀਓ ਨੂੰ। ਕਹਿੰਦਾ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂ ਵੀਰ ਬਣ ਕੇ ਨਾ। ਇੱਕ ਗਾਣਾ ਹੁੰਦਾ ਐਂਟਰਟੇਨਮੈਂਟ ਵਾਸਤੇ ਹੁੰਦਾ ਗਾ, ਮਨੋਰੰਜਨ ਵਾਸਤੇ ਹੁੰਦਾ ਗਾਣਾ। ਬਾਹਲੀ ਜ਼ਿਆਦਾ ਫੀਲਿੰਗ ਨਾ ਚੱਕਿਆ ਕਰੋ ਗਾਣੇ ਦੀ। ਤੇ ਜਿਵੇਂ ਹੁਣ ਆਪਾਂ ਕਹਿ ਦਈਏ ਵਿੱਚ ਕਈ ਵਾਰੀ ਲਾਗ ਡਾਟ ਵਾਲੇ ਹੁੰਦੇ ਨੇ ਇੱਕ ਦੂਜੇ ਦੀ, ਤੇ ਉਹ ਕਰਦੇ ਨੇ ਸਿਸਟਮ ਕੀ ਕਰਦੇ ਨੇ, ਜਿਵੇਂ ਹੁਣ ਹੱਥ ਨੇ ਲਾ ਕੇ ਮੇਰੇ ਵਰਗਾ ਡੂੜ ਪੇਗ ਦੇਸੀ ਦਾ ਤੇ ਪਾ ਆਂਦਾ ਸਟੇਟਸ। ਸਟੇਟਸ ਕੀ ਪਾਉਂਦਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂ। ਉਹ ਭਰਾਵੋ, ਮਾੜਾ ਜਿਹਾ ਦੇਖ ਕੇ ਸਟੇਟਸ ਅੱਪੇ ਪਾਇਆ ਕਰੋ, ਸਾਰੇ ਪਿੰਡਾਂ ਦੇ ਸਰਪੰਚ ਇੱਕੋ ਜਿਹੇ ਨਹੀਂ ਹੁੰਦੇ ਵੀ ਸੁੱਥ ਕੁੱਟ ਖਾ ਲੈਣਗੇ। ਉਹ ਗਾਣਾ ਸੁਣ ਲਿਆ, ਉੱਥੇ ਹੀ ਛੱਡਤਾ। ਗਾਣਾ ਐਂਟਰਟੇਨਮੈਂਟ, ਮੈਂ ਦੁਬਾਰੇ ਵੀ ਕਹਿਣਾ, ਮਨੋਰੰਜਨ ਵਾਸਤੇ ਹੁੰਦਾ। ਵਿੱਚ ਭਰਾਵਾ ਬਿਨਾਂ ਮਤਲਬ ਤੋਂ ਸਟੇਟਸ ਪਾ ਪਾ, ਉਹ ਦੇਖ ਕੇ ਹਿਸਾਬ ਨਾਲ ਚੱਲਿਆ ਕਰੋ। ਜਿਵੇਂ ਹੁਣ ਸਾਡੇ ਵਾਲੇ ਸਰਪੰਚ ਤੇ ਲਾਓ, ਨਿਰੀ ਪਤੰਦਰ ਅੱਗ ਦੀ ਲਾਟ ਹੀ ਆ। ਮੈਂ ਤੈਨੂੰ ਦੱਸਾਂ, ਕੁੱਟ ਖਾਣ ਵਾਲੀ ਤਾਂ ਬਾਹਲੀ ਦੂਰ ਦੀ ਗੱਲ ਆ, ਪਿੰਡ ਪੁੰਡ ਕੁੱਟਣ ਵਾਲੀ ਤਾਂ। ਬਾਕੀ ਮੇਰੀ ਗੁਲਾਬ ਸਿੱਧੂ ਨੂੰ ਬੇ- ਬੇਨਤੀ ਆ ਵੀ ਬਾਈ ਬਣ ਕੇ ਅੱਗੇ ਤੋਂ ਆ ਤੱਤੇ ਸ਼ਬਦ ਮਾੜਾ ਜਿਹਾ ਠੰਡਾ ਰੱਖਿਆ ਕਰ ਗਾਣੇ ਨੂੰ, ਬਿਨਾਂ ਮਤਲਬ ਤੋਂ ਨਾ ਥੋੜ੍ਹਾ ਜਿਹਾ ਤੱਤੇ ਸ਼ਬਦ ਜਿਹੜੇ ਪਾਉਣਾ ਪਤੰਦਰਾ ਕਿਤੇ ਕਲੇਸ਼ ਨਾ ਕਰਾ ਦੇਣ, ਥੋੜ੍ਹਾ ਜਿਹਾ ਮਾੜਾ ਜਿਹਾ ਲਿਮਟ 'ਚ ਰਿਹਾ ਕਰ। ਬਾਕੀ ਗਾਣਾ ਤੇਰਾ ਘੈਂਟ ਸੀ ਖੰਡ ਮਿਸ਼ਰੀਏ, ਲਵ you.